ਹਾਂਜੀ, ਤਾਂ ਆਪਣਾ ਕੀਰਤਨ ਦਰਬਾਰ ਸਮਾਗਮ ਦੀ ਮੈਂ ਬਣਾਇਆ ਵਲੋਗ ਤੇ ਤੁਸੀਂ ਵੀ ਦੇਖ ਸਕਦੇ ਹੋ, ਕਰ ਸਕਦੇ ਹੋ ਤੁਸੀਂ ਦਰਸ਼ਨ। ਤੇ ਫਿਰ ਹੋ ਬਾਬਾ ਜੀ ਨੇ ਪ੍ਰਸ਼ਾਦ ਦਿੱਤਾ ਸੀ।
ਵਾਹਿਗੁਰੂ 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 ਜੀ, ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ, ਜਪੋ ਸਤ ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ, ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਉਸ ਤੋਂ ਬਾਅਦ ਆਪਾਂ ਖਾਧਾ ਪ੍ਰਸ਼ਾਦਾ। ਤੁਸੀਂ ਦੇਖ ਸਕਦੇ ਹੋ ਆਪਾਂ ਲੰਗਰਾਂ 'ਚ ਆ ਗਏ ਸੀ ਤੇ ਆਪਾਂ ਸਾਰੀਆਂ ਸੰਗਤਾਂ ਲੰਗਰ ਛਕਦੀਆਂ ਸੀ ਤੇ ਮਤਲਬ ਕਿ ਕਾਫੀ ਸੰਗਤਾਂ ਲੰਗਰ ਖਾਂਦੀਆਂ ਸੀ ਤੇ ਕਾਫੀ ਜ਼ਿਆਦਾ ਰੌਣਕ ਸੀ। ਤੇ ਫਿਰ ਆਪਾਂ ਵੀ ਪ੍ਰਸ਼ਾਦਾ ਛਕਿਆ, ਤੁਸੀਂ ਦੇਖ ਸਕਦੇ ਹੋ। ਬਾਬਾ ਜੀ ਬਹੁਤ ਕੁਛ ਬਣਾਉਂਦੇ। ਫਿਰ ਉਸ ਤੋਂ ਬਾਅਦ ਆਪਾਂ ਪਲੇਟ ਨੂੰ ਖਾਲੀ ਕਰਤੀ, ਕਿਉਂਕਿ ਮੇਰੀ ਪਲੇਟ 'ਚ ਕੁਛ ਨਾ ਕੁਛ ਬਚਿਆ ਹੁੰਦਾ। ਮੈਂ ਪਹਿਲੀ ਵਾਰੀ ਪਲੇਟ ਨੂੰ ਖਾਲੀ ਕੀਤੀ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਾਫੀ ਰੌਣਕਾਂ ਸੀ ਤੇ ਲੰਗਰ ਛਕ ਕੇ ਆਪਾਂ ਜਾਂਦੇ ਸੀ ਬਾਹਰ ਨੂੰ।
गाड़ियों के तीन सौ एक से लेके तीन सौ बारह तक है। ओके, तो रफली अराउंड बारह गाड़ी हैं, बारह गाड़ी और चौदह बाइक।
ਤੇ ਇਹ ਵਾਲਾ ਪਾਰਟ ਟੂ ਆ ਤੇ ਮੈਂ ਤੁਹਾਨੂੰ ਪਾਰਟ ਵਨ ਦਿਖਾਤਾ ਸੀ, ਕਿਉਂਕਿ ਤੁਹਾਨੂੰ ਪਤਾ ਵੀਡੀਓ ਕਾਫੀ ਲੰਬੀ ਬਣ ਗਈ ਸੀ ਕੀਰਤਨ ਦਰਬਾਰ ਦੀ।
चौदह बाइक। सबसे पहले मंगा के देखेंगे गाड़ी नंबर वन। अच्छा, मैं आपके रास्ते के बीच में आ गया, I am sorry, जाओ आप। अरे जा सकते हो आप?
ਤੇ ਫਿਰ ਮੈਂ ਸੋਚਿਆ ਪਾਰਟ ਵਨ ਤੇ ਟੂ ਬਣਾ ਦਿੰਦੀ ਹਾਂ।
यस। तो पहली गाड़ी मंगाएंगे हम, गाड़ी नੰਬਰ वन आ जाओ।
ਤੇ ਤੁਸੀਂ ਦੇਖ ਸਕਦੇ ਹੋ ਤੇ ਲੰਗਰ ਹਾਲ 'ਚ ਇੰਨੀ ਜ਼ਿਆਦਾ ਭੀੜ ਸੀ,
ओ पोर्चा, अच्छा गाड़ी नंबर वन स्विफ्ट है। अच्छा ये तो हमने चला ली, कोई बात नहीं। गाड़ी नंबर टू मंगा के देखते हैं।
ਬਹੁਤ ਜ਼ਿਆਦਾ ਰੌਣਕਾਂ ਹੁੰਦੀਆਂ ਸਾਡੇ ਸ਼ਹਿਰ।
गाड़ी नंबर टू आप क्या हो?
ਤੇ ਉਸ ਤੋਂ ਬਾਅਦ ਆਪਣੇ ਰੌਣਕਾਂ ਬਹੁਤ ਜ਼ਿਆਦਾ ਹੁੰਦੀਆਂ।
गाड़ी नंबर टू वैगनार है, पिछली वीडियो में हमने भी चलाया था।
ਉਸ ਤੋਂ ਬਾਅਦ ਕੀਰਤਨ ਦਰਬਾਰ ਦੀ ਸਮਾਪਤੀ ਹੁੰਦੀ ਆ, ਉਸ ਤੋਂ ਬਾਅਦ ਸ਼ਿਵਰਾਤਰੀ ਆ ਜਾਂਦੀ ਆ ਤੇ ਤੁਹਾਨੂੰ ਉਹ ਵੀ ਮੈਂ ਦਿਖਾਊਂਗੀ ਤੇ ਉਹ ਵੀ ਮੈਂ ਵਲੋਗ ਲੈ ਕੇ ਆਊਂਗੀ ਜਲਦੀ।
वैगनार ढूंढने आया मैं, वैगनार ढूंढने चलाई थी भाई, मिलेगा नहीं यार, ढूंढ ढूंढ।
ਤੇ ਤੁਸੀਂ ਬਣੇ ਰਹੋ ਮੇਰੇ ਵਲੋਗ ਨਾਲ ਐਂਡ ਤੱਕ ਤੇ ਮੇਰੀ ਵੀਡੀਓ ਨੂੰ ਕਰ ਦਿਆ ਕਰੋ like ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
लेकिन तुम्हारे पास एक ऑलरेडी मॉडिफाइड बोलेरो है। अपनी I think
ਫਿਰ ਆਪਾਂ ਆ ਗਏ ਪਾਣੀ ਪੀਣ ਤੇ ਸੰਗਤਾਂ ਸੇਵਾ ਕਰਦੀਆਂ ਹੋਈਆਂ ਪਾਣੀ ਪਾਣੀ ਦੀਆਂ ਜਲ ਦੀਆਂ। ਤੇ ਫਿਰ ਆਪਾਂ ਪ੍ਰਸ਼ਾਦਾ ਛਕ ਕੇ ਆ ਗਏ, ਪਾਣੀ ਪੀਤਾ। ਉਸ ਤੋਂ ਬਾਅਦ ਆ ਗਏ ਆਪਾਂ ਬਾਹਰ ਤੇ ਤੁਸੀਂ ਦੇਖ ਸਕਦੇ ਹੋ ਬਾਹਰ ਵੀ ਬਹੁਤ ਜ਼ਿਆਦਾ ਭੀੜ ਭੜੱਕਾ ਸੀ।
Porsche, My God, look at
ਫਿਰ ਉਸ ਤੋਂ ਬਾਅਦ ਇੱਥੇ ਦਸਤਾਰਾਂ ਸੱਜਣ ਦੀਆਂ ਸੀ, ਦਸਤਾਰਾਂ ਦਾ ਮੁਕਾਬਲਾ ਚੱਲਣ ਦਿਆ ਸੀ, ਫਿਰ ਮੈਂ ਉਹ ਵੀ ਵਲੋਗ ਬਣਾਇਆ। ਅਤੇ ਉਸ ਤੋਂ ਬਾਅਦ ਆਪਾਂ ਆ ਗਏ ਸੀ ਬਾਹਰ
खराब
ਦਾ ਮੁਕਾਬਲਾ ਕਿੱਥੇ ਹੋਇਆ? ਹੋਣ ਡਿਆ ਸੀ, ਮੈਂ ਤੇ ਵੇਖਿਆ ਨੀ।
ਉੱਥੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਘੁੰਮਦੇ ਘੁਮਾਉਂਦੇ ਹੋਏ ਬਾਹਰ ਦੁਕਾਨਾਂ ਵੱਲੇ ਜਾਂਦੇ ਹੋਏ ਵੀ ਚਲੋ ਆਪਾਂ ਬ ਬੈਠਣਾ ਕੀ ਆ। ਅਤੇ ਇਸ ਤੋਂ ਬਾਅਦ ਇਹ ਗਰਾਊਂਡ ਆ, ਮਤਲਬ ਕਿ ਇਹ ਵੀ ਛੋਟਾ ਜਿਹਾ ਗਰਾਊਂਡ ਬਣਿਆ ਹੋਇਆ ਅਤੇ ਪਾਰਕ ਬਣਿਆ ਹੋਇਆ, ਅਤੇ ਇੱਥੇ ਇੱਥੇ ਕਾਫੀ ਕਾਫੀ ਦੁਕਾਨਾਂ ਲੱਗਦੀਆਂ ਨੇ।
ਪਾਰਕ ਅਮਲੀਆਂ ਦਾ ਕਬਜ਼ਾ।
ਅਤੇ ਜੋ ਅੱਜ ਮਤਲਬ ਕਿ ਐਤਕੀ ਕੀਰਤਨ ਦਰਬਾਰ 'ਤੇ ਬਹੁਤ ਘੱਟ ਦੁਕਾਨਾਂ ਲੱਗੀਆਂ। ਅਤੇ ਇੱਧਰ ਹੈਗੀ ਗੰਨਿਆਂ ਦੀ ਟਰਾਲੀ, ਜੋ ਕਿ ਇੱਥੇ ਫਰੀ ਸੇਵਾ ਲਾਈ ਆ, ਮਤਲਬ ਕਿ ਰੋਹ ਪਿਆਉਂਦੇ ਨੇ।
ਰੋ
ਅਤੇ ਮੈਨੂੰ ਵੈਸੇ ਰੋਹ ਪਸੰਦ ਨਹੀਂ ਆ, ਮੈਂ ਨਹੀਂ ਪੀਂਦੀ ਅਤੇ ਮੈਂ ਪੀ ਮੈਂ <laughs> ਗੰਨੇ ਚੂਪਦੀ ਹਾਂ ਬਸ। ਅਤੇ ਫਿਰ ਆਪਾਂ ਆ ਗਏ ਦੁਕਾਨਾਂ ਵੱਲੇ।
थ्री जीरो सिक्स क्या थ्री जीरो सिक्स ही पोर्शा था?
ਅਤੇ ਵੈਸੇ ਇੰਨੀ ਜ਼ਿਆਦਾ ਇੱਧਰ ਦੁਕਾਨਾਂ ਨਹੀਂ ਸੀ ਲੱਗੀਆਂ, ਅਤੇ ਪਿਛਲੇ ਕੀਰਤਨ ਦਰਬਾਰ 'ਤੇ ਬਹੁਤ ਜ਼ਿਆਦੀਆਂ ਦੁਕਾਨਾਂ ਲੱਗੀਆਂ ਸੀ।
थ्री जीरो सिक्स था, ये तो हमारे में पड़ी है। अबे तीन पे नहीं कॉल करना था। ओके कुछ नहीं, मुझे लगा मैंने कोई नया चीट कोड ढूंढ लिया। ओके थ्री जीरो सेवन भी जाएगा, एक और पोर्शा
ਅਤੇ ਆਪਾਂ ਦੁਕਾਨਾਂ ਵੱਲੇ ਵੇਖਦੇ ਹੋਏ, ਕੁਛ ਖਰੀਦਾ ਖਰਾਦੀ ਕਰਦੇ ਹੋਏ, ਅਤੇ ਆਪਾਂ ਵੀ ਕੁਛ ਨਾ ਕੁਛ ਹੁੰਦਾ ਤਾਂ ਸਭ ਕੁਛ ਹੀ ਆ, ਅਤੇ ਫਿਰ ਵੀ ਕੁਛ ਨਾ ਕੁਛ ਵਧੀਆ ਲੱਗਦਾ, ਫਿਰ ਕੁਛ ਨਾ ਕੁਛ ਖਰੀਦ ਲਈਦਾ ਕੋਈ ਨਾ ਕੋਈ ਚੀਜ਼।
कोई ना थ्री जीरो एट ट्राई करके देखते हैं। थ्री जीरो एट वाला है,
ਅਤੇ ਫਿਰ ਆ ਗਏ ਸੀ ਆਪਾਂ ਇੱਧਰ ਦੁਕਾਨਾਂ ਵੱਲੇ।
थ्री जीरो नाइन भी नहीं अनलॉक। ओ अच्छा जी, बड़े चंट हैं, इन्होंने डेली रिवॉर्ड में छुपा के रखे हुए हैं ये गाड़ियां। ओ ओके ये आ गई और थ्री वन वन भी आती है एक प्यारी सी।
ਫਿਰ ਕੁਛ ਨਾ ਕੁਛ ਪਸੰਦ ਆ ਜਾਂਦਾ, ਫਿਰ ਵੀ ਮਤਲਬ ਕਿ ਲਿਆ ਸੀ ਕਾਫੀ ਕੁਛ ਇੱਥੋਂ ਲਿਆ ਸੀ ਆਪਾਂ।
बाइक वाले को, ट्रक वाले ने। ओके लास्ट वाला ट्राई करके देखते हैं, इसके बाद हम डेली रिवॉर्ड वाले चेक करेंगे जरा क्या बोल रहे हैं। मुझे मेरे गैरेज में जाना पड़ेगा उसके लिए। ये क्या है? ये ओपन थार है, नाइस। तो हमें पता चल चुका है मेन सुपर कार इनके पास पोर्शा है।
ਹਾਂਜੀ, ਫਿਰ ਆਪਾਂ ਆ ਗਏ ਚਾਹ ਵਾਲੇ ਲੰਗਰ, ਫਿਰ ਆਪਾਂ ਚਾਹ ਪੀਤੀ ਅਤੇ ਚਾਹ ਦੀ ਵੀ ਸੇਵਾ ਚੱਲਣ ਡਈ ਸੀ ਇੱਥੇ।
पोर्शे में बैठो और अपने गैरेज में चलो जरा। मेरे को बाइक के चीट कोड देखने हैं कौन सी कौन सी बाइक। यस, जिन्हें नहीं पता मुझे बाइक्स बहुत पसंद है।
ਅਤੇ ਫਿਰ ਆਪਾਂ ਚਾਹ ਪੀਤੀ,
अगर मैं घर निकलता हूँ फटाफट। घर पे चलो, घर पे चलो, घर पे चलो जी।
ਫਿਰ ਹੋ ਗਈ ਸੀ ਸਮਾਪਤੀ।
मुझे शायद
ਇਹ ਦੂਸਰੇ ਦਿਨ ਦਾ ਮਤਲਬ ਕਿ ਵਲੋਗ ਆ, ਅਤੇ ਫਿਰ ਹੋ ਗਈ ਸੀ ਸਮਾਪਤੀ। ਸਮਾਪਤੀ ਦੇ ਟਾਈਮ ਦੀ ਵੀਡੀਓ ਬਣਾਈ ਹੈ ਮੈਂ।
ਟੰਗਾ ਤੋੜ ਲੈਂਦਾ ਸੀ ਮੇਰੇ।
ਤੁਸੀਂ ਵੀ ਕਰ ਲਓ ਦਰਸ਼ਨ। ਇਹ ਕੀਰਤਨ ਦਰਬਾਰ 'ਚ ਫਿਰ ਸਮਾਪਤੀ ਹੋ ਗਈ ਸੀ।
ਚਲੋ ਜੀ, ਤੁਸੀਂ ਬਣੇ ਰਹੋ ਮੇਰੇ ਵੀਡੀਓ ਨਾਲ ਐਂਡ ਤੱਕ ਤੇ ਬਾਕੀ ਤੁਸੀਂ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਬਾਕੀ ਤੁਸੀਂ ਬਣੇ ਰਹੋ ਮੇਰੇ ਚੈਨਲ ਦੇ ਨਾਲ। ਤੇ ਮੈਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਗੀ ਤੇ ਮੈਂ ਅਗਲੇ ਸਾਲ ਤੁਹਾਡੇ ਵਾਸਤੇ ਫੇਰ ਕੀਰਤਨ ਦਰਬਾਰ ਦੀ ਵੀਡੀਓ ਲੈ ਕੇ ਆਉਂਗੀ। ਤੇ ਬਹੁਤ ਜ਼ਿਆਦਾ ਜੋ ਮਤਲਬ ਸੰਗਤਾਂ ਆਉਂਦੀਆਂ ਨੇ ਸਾਡੇ ਸ਼ਹਿਰ ਤੇ ਬਹੁਤ ਜ਼ਿਆਦਾ ਸੇਵਾ ਚੱਲਦੀ ਆ ਤੇ ਦੂਰੋਂ ਦੂਰੋਂ ਮਤਲਬ ਕਿ ਕਾਫੀ ਸੰਗਤਾਂ ਆਉਂਦੀਆਂ ਤੇ ਬਹੁਤ ਵਧੀਆ ਮਹਾਨ ਕੀਰਤਨ ਦਰਬਾਰ ਸਮਾਗਮ ਚੱਲਦਾ। ਤੇ ਤੁਸੀਂ ਵੀ ਕਰ ਲਓ ਦਰਸ਼ਨ।
ਨਹੀਂ, ਛੇ ਵੀਹ ਤੇ। ਪੰਜ ਮਿੰਟ ਹੀ ਆ ਦਿੱਤਾ ਬਸ। ਚੱਲ ਅੱਛਾ ਠੀਕ ਹੈ, ਛੇ ਪੰਦਰਾਂ ਤੇ।
Why are you doing this?
ਵੇਲਾ।
बैठ सकता है।
ਕੀ ਹੋ?
ये क्या ठीक है, स्प्लेंडर हॉर्न मारती है।
ਛੇ ਪੰਦਰਾਂ ਦੇ ਦੇਣੀ ਆ।
ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤ ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।